ਵਾਹਿਗੁਰੂ, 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 ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਸਾਧ ਸੰਗਤ ਜੀਓ, ਆਪ ਮਾਈ ਭਾਈ ਧੰਨਤਾ ਦੇ ਯੋਗ ਹੋ। ਆਪ ਮਾਈ ਭਾਈ ਧੰਨਤਾ ਦੇ ਯੋਗ ਹੋ, ਜਿਨ੍ਹਾਂ ਨੂੰ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਇਆ। ਆਓ, ਵੱਡੇ ਭਾਗ ਹਨ ਜਿਨ੍ਹਾਂ ਨੂੰ ਗੁਰੂ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਏ ਨੇ। ਲੜੀਵਾਰ ਗੁਰਬਾਣੀ ਦੀ ਕਥਾ ਚੱਲਦੀ ਆ ਰਹੀ ਹੈ। ਆਸਾ ਮਹੱਲਾ ਪੰਜਵਾਂ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਗੁਰ ਕੈ ਸ਼ਬਦ ਬਨਾਵੋ ਏ ਮਨ, ਗੁਰ ਕਾ ਦਰਸ਼ਨ ਸੰਚੋ ਹਰ ਧਨ। ਗੁਰਾਂ ਦੇ ਉਪਦੇਸ਼ ਦੇ ਸਾਚੇ, ਗੁਰਾਂ ਦੇ ਉਪਦੇਸ਼ ਦੇ ਸਾਂਚੇ ਵਿੱਚ ਮੈਂ ਆਪਣੇ ਇਸ ਮਨੂਏ ਨੂੰ ਘੜਦਾ ਹਾਂ। ਸਾਂਚਾ।
ਮੈਂ ਗੁਰਾਂ ਦਾ ਦੀਦਾਰ ਦੇਖਦਾ ਅਤੇ ਵਾਹਿਗੁਰੂ ਦੀ ਦੌਲਤ ਇਕੱਤਰ ਕਰਦਾ ਹਾਂ, ਨਾਮ ਰੂਪੀ ਧਨ ਇਕੱਠਾ ਕਰਦਾ। ਉਤਮ ਮਤ ਮੇਰੇ ਹਿਰਦੈ ਤੂੰ ਆਓ, ਧਿਆਵੋ ਗਾਵੋ ਗੁਣ ਗੋਬਿੰਦਾ, ਅਤ ਪ੍ਰੀਤ ਮੋਹਿ ਲੱਗੈ ਨਾਉ ਰਹਾਉ। ਹੇ ਸ੍ਰੇਸ਼ਟ ਸਮਝ, ਤੂੰ ਮੇਰੇ ਮਨ ਅੰਦਰ ਪ੍ਰਵੇਸ਼ ਕਰ, ਤਾਂ ਜੋ ਮੈਂ ਸੁਆਮੀ ਦੀ ਕੀਰਤੀ ਦਾ ਚਿੰਤਨ ਤੇ ਗਾਇਨ ਕਰਾਂ ਅਤੇ ਮੈਨੂੰ ਉਸ ਦਾ ਨਾਮ ਪਰਮ ਪਿਆਰਾ ਲੱਗੇ। ਰਹਾਉ। ਤ੍ਰਿਪਤ ਗਾਵਨ ਸਾਚੈ ਨਾਏ, 68 ਮੰਜਨ ਸੰਤ ਤੁਰਾਏ। ਸੱਚੇ ਨਾਮ ਦੁਆਰਾ ਮੈਂ ਰੱਜ ਤੇ ਧਰਾਪ ਰੱਜ ਪੁੱਜ ਗਿਆ ਹਾਂ। 68 ਮੰਜਨ ਸੰਤ ਤੁਰਾਏ, ਸਾਧੂਆਂ ਦੇ ਚਰਨਾਂ ਦੀ ਧੂੜ ਮੇਰਾ 68 ਤੀਰਥਾਂ ਦਾ ਇਸ਼ਨਾਨ ਹੈ। ਸਭ ਮਹਿ ਜਾਣੋ ਕਰਤਾ ਏਕ, ਸਾਧ ਸੰਗਤ ਮਿਲ ਬੁੱਧ ਵਿਵੇਕ। ਮੈਂ ਕੇਵਲ ਕਰਤਾਰ ਨੂੰ ਸਾਰਿਆਂ ਅੰਦਰ ਰਮਿਆ ਹੋਇਆ ਅਨੁਭਵ ਕਰਦਾ ਹਾਂ। ਸਤ ਸੰਗਤ ਨਾਲ ਜੁੜ ਕੇ ਪ੍ਰਵੀਨ ਹੋ ਗਈ ਹੈ ਮੇਰੀ ਸਮਝ। ਦਾਸ ਸਗਲ ਕਾ ਛੋਡ ਅਭਿਮਾਨ, ਨਾਨਕ ਕੋ ਗੁਰ ਦੀਨੋ ਦਾਨ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੰਕਾਰ ਨੂੰ ਤਿਆਗ ਕੇ ਮੈਂ ਸਾਰਿਆਂ ਦਾ ਸੇਵਕ ਹੋ ਗਿਆ ਹਾਂ। ਹੰਕਾਰ ਨੂੰ ਤਿਆਗ ਕੇ ਮੈਂ ਸਾਰਿਆਂ ਦਾ ਸੇਵਕ ਹੋ ਗਿਆ ਹਾਂ। ਨਾਨਕ ਨੂੰ ਵਿਸ਼ਾਲ ਸੁਆਮੀ ਨੇ ਇਹ ਦਾਤ ਬਖਸ਼ੀ ਹੈ। ਉਹ ਪਰਮੇਸ਼ਰ ਨੇ ਇਹ ਦਾਤ ਬਖਸ਼ੀ ਹੈ। ਆਸਾ ਮਹੱਲਾ ਪੰਜਵਾਂ।
ਆਸਾ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਬੁੱਧ ਪਰਗਾਸ ਪਈ ਮਤ ਪੂਰੀ, ਤਾਤੇ ਬਿਨਸੀ ਦੁਰਮਤ ਦੂਰੀ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਉਸ ਦੁਆਰਾ ਮੇਰੀ ਮੰਦੀ ਅਕਲ ਨਾਸ ਹੋ ਗਈ, ਜੋ ਮੈਨੂੰ ਮੇਰੇ ਮਾਲਕ ਪਾਸੋਂ ਦੂਰ ਰੱਖਦੀ ਸੀ, ਜੋ ਮੈਨੂੰ ਦੂਰ ਕਰਦੀ ਸੀ, ਉਹ ਮੇਰੇ ਪਾਸੋਂ ਦੂਰ ਹੋ ਗਈ ਆ। ਗੁਰਾਂ ਦੇ ਜ਼ਰੀਏ ਮੈਨੂੰ ਇਹੋ ਜਿਹੀ ਸਮਝ ਪ੍ਰਾਪਤ ਹੋ ਗਈ ਹੈ। ਬੂਡਤ ਘੋਰ ਅੰਧਕੂਪ ਮਹਿ, ਨਿਕਸਿਓ ਮੇਰੇ ਭਾਈ ਰੇ ਰਹਾਉ। ਮੈਂ ਭਰਮ ਅੰਨ੍ਹੇ ਖੂਹ ਵਿੱਚ ਡੁੱਬਦਾ ਹੋਇਆ ਬਚ ਕੇ ਨਿਕਲਿਆ ਹਾਂ, ਹੇ ਮੇਰੇ ਵੀਰ ਰਹਾਉ। ਮਹਾ ਅਗਾਹ ਅਗਨ ਕਾ ਸਾਗਰ, ਦੂਤਰ ਅੰਧ ਬਿਖਮ ਏ ਮਾਇਆ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਅੱਗ ਦੇ ਪਰਮ ਅਥਾਹ ਸਮੁੰਦਰ ਤੋਂ ਪਾਰ ਹੋਣ ਲਈ ਜਵੇਹਰ ਖਾਨ ਗੁਰੂ ਜੀ ਇੱਕ ਜਹਾਜ਼ ਹਨ। ਆਪਾਂ ਪੜ੍ਹਦੇ ਹੁੰਦੇ ਹਾਂ ਨਾ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੇ ਪਾਰ। ਭਾਵ ਕਿ ਇਹ ਜਿਹੜਾ ਵਾਹਿਗੁਰੂ ਆ, ਵਾਹਿਗੁਰੂ ਪਰਮੇਸ਼ਰ ਦਾ ਨਾਮ ਆ, ਇੱਕ ਜਹਾਜ਼ ਆ, ਜਿਹੜਾ ਚੜ੍ਹ ਗਿਆ, ਭਾਵ ਕਿ ਜਿਹੜਾ ਜਪ ਲਿਆ ਜਿਹਨੇ, ਜਿਹਨੇ ਸਿਮਰਨ ਕਰ ਲਿਆ, ਸਮਝ ਲਓ ਉਹ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਜਹਾਜ਼ ਤੇ ਚੜ੍ਹ ਗਿਆ। ਜਿਹੜਾ ਚੜ੍ਹ ਗਿਆ, ਉਹ ਫਿਰ ਪਾਰ ਤਾਂ ਲੱਗਣਾ ਹੀ ਲੱਗਣਾ ਹੈ ਕਿਤੇ ਨਾ ਕਿਤੇ। ਇੱਕ ਜਹਾਜ਼ ਹੈ ਜਿਹੜਾ ਨਾਮ ਆ। ਦੂਤਰ ਅੰਧ ਵਿਖਿਆ ਇਹ ਮਾਇਆ। ਮਹਾਰਾਜ ਜੀ ਕਹਿੰਦੇ, ਅੰਨ੍ਹਾਂ ਤੇ ਔਖਾ ਹੈ ਇਹ ਧਨ ਦੌਲਤ ਦਾ ਸਮੁੰਦਰ।
ਗੁਰ ਪੂਰੈ ਪ੍ਰਗਟ ਮਾਰਗ ਦਿਖਾਇਆ। ਇਸ ਨੂੰ ਪਾਰ ਕਰਨ ਲਈ ਪੂਰਨ ਗੁਰਾਂ ਨੇ ਮੈਨੂੰ ਰਸਤਾ ਪ੍ਰਤੱਖ ਤੌਰ ਤੇ ਵਿਖਾਲ ਦਿੱਤਾ। ਜਾਪ ਤਾਪ ਕਿਛ ਔਕਤ ਨ ਮੋਰੀ, ਗੁਰ ਨਾਨਕ ਸਰਣ ਤੋਰੀ। ਮੇਰੇ ਹੱਕ ਵਿੱਚ ਕੋਈ ਪੂਜਾ ਤਪੱਸਿਆ ਤੇ ਦਲੀਲ ਨਹੀਂ। ਹੇ ਗੁਰੂ ਨਾਨਕ, ਮੈਂ ਹੋਰ ਸਾਰੇ ਸਵਾਦ ਇੱਕ ਮੋਹਤ ਅੰਦਰ ਮਿਟ ਜਾਂਦੇ ਨੇ। ਮਹਾਰਾਜ ਜੀ ਕਹਿੰਦੇ, ਆਨ ਰਸਾ ਖਿਨ ਮਹਿ ਲਹਿ ਜਾਤਾ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਹੋਰ ਸਾਰੇ ਸਵਾਦ ਇੱਕ ਮੋਹਤ ਅੰਦਰ ਮਿਟ ਜਾਂਦੇ ਨੇ। ਇਹ ਜਿਹੜੇ ਸਵਾਦ ਨੇ ਨਾ, ਇਹ ਕੁਝ ਕੁ ਮਿੰਟਾਂ ਦੇ ਹੁੰਦੇ ਆ। ਗੁਰਮੁਖ ਪਿਆਰਿਓ, ਮਟਰ ਪਨੀਰ ਦੀ ਸਬਜ਼ੀ ਖਾ ਲਈ, ਚੌਲ ਖਾ ਲਏ, ਆਪਾਂ ਕਹਿੰਦੇ ਵੀ ਬੜਾ ਸਵਾਦ ਆ ਗਿਆ, ਪਰ ਉਹ ਅੰਦਰ ਜਾ ਕੇ ਖਰਾਬ ਕਰਦੇ ਨੇ, ਦੁੱਖਾਂ ਦਾ ਕਾਰਨ ਬਣਦੇ ਨੇ। ਰਸਗੁੱਲੇ, ਗੁਲਾਬ ਜਾਮਣਾ, ਬਰਫੀ, ਮਠਿਆਈ ਖਾ ਲਈ ਤਾਂ ਗੁਰਮੁਖ ਪਿਆਰਿਓ ਕਹਿੰਦੇ ਵੀ ਬੜਾ ਸਵਾਦ ਆ ਗਿਆ, ਬੜੀ ਸਵਾਦ ਸੀ। ਕੁਝ ਮਿੰਟਾਂ ਦਾ ਸਵਾਦ ਹੁੰਦਾ, ਲੇਕਿਨ ਅੰਦਰ ਜਾ ਕੇ ਉਹ ਖਰਾਬ ਕਰਦੀ ਆ। ਕਿਸੇ ਦਾ ਸ਼ੂਗਰ ਵੱਧ ਗਿਆ, ਕਿਸੇ ਦਾ ਘਟ ਗਿਆ, ਕਿਸੇ ਨੂੰ ਕੁਛ ਹੋ ਗਿਆ। ਇਹ ਜਿਹੜੇ ਗੁਰਮੁਖ ਪਿਆਰੇ ਪਕੌੜੇ ਖਾਂਦੇ ਆ, ਬ੍ਰੈਡ ਖਾਂਦੇ ਆ, ਕੁਝ ਸਮੇਂ ਬਾਅਦ ਤਾਂ ਲੱਗਦਾ ਵੀ ਬੜਾ ਆਨੰਦ ਜਿਹਾ ਬਣਿਆ, ਬਹੁਤ ਵਧੀਆ ਆ, ਪਰ ਇਹ ਖਰਾਬ ਕਰਦੇ ਆ ਸਰੀਰ ਨੂੰ। ਬੰਦਾ ਪਾਣੀ ਪੀਂਦਾ ਫਿਰੀ ਜਾਂਦਾ ਬਾਰ-ਬਾਰ। ਇਹਨਾਂ ਦੇ ਰਸ ਨੇ ਜਿਹੜੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਥੋੜੇ ਸਮੇਂ ਵਾਸਤੇ ਆ, ਲੇਕਿਨ ਸਰੀਰ ਦੀ ਬਰਬਾਦੀ ਕਰ ਦਿੰਦੇ ਆ। ਇਸੇ ਕਰਕੇ ਤਾਂ ਮਹਾਰਾਜ ਜੀ ਕਹਿੰਦੇ, ਭਾਈ ਆਪਣੇ ਆਪ ਤੇ ਕਿਰਪਾ ਕਰੋ, ਆਪਣੇ ਆਪ ਤੇ ਕਿਰਪਾ ਕਰੋ। ਇਹਨਾਂ ਚੀਜ਼ਾਂ ਨੂੰ ਛੱਡ ਕੇ ਚੰਗੀਆਂ ਚੀਜ਼ਾਂ ਖਾਣੀਆਂ ਆਰੰਭ ਕਰੋ। ਫਿਰ ਸਰੀਰ ਦੇ ਵਿੱਚ ਸੁਧਾਰ ਆ ਜਾਂਦਾ, ਬਦਲਾਅ ਆ ਜਾਂਦਾ ਹੈ ਜਦੋਂ ਚੰਗੀ ਖੁਰਾਕ ਲਵਾਂਗੇ। ਹੁਣ ਜਿੰਨੀਆਂ ਵੀ ਖੁਰਾਕਾਂ ਨੇ ਸਾਰੀਆਂ ਖਰਾਬ ਹੋਈਆਂ ਪਈਆਂ ਨੇ। ਗੁਰਮੁਖ ਪਿਆਰਿਓ, ਦੁੱਧ ਪੀਂਦੇ ਹਾਂ, ਮੱਝਾਂ ਪੱਠੇ ਖਾਂਦੀਆਂ ਨੇ, ਪੱਠਿਆਂ ਨੂੰ ਰੇਹ ਪਾਉਂਦੇ ਹਾਂ, ਯੂਰੀਆ ਪਾਉਂਦੇ ਹਾਂ, ਉਹੀ ਪੱਠੇ ਮੱਝਾਂ ਖਾਂਦੀਆਂ, ਦੁੱਧ ਦਿੰਦੀਆਂ ਨੇ, ਉਹੀ ਦੁੱਧ ਬੰਦਾ ਪੀਂਦਾ ਹੈ। ਇਸ ਕਰਕੇ ਹਰ ਚੀਜ਼ ਖਰਾਬ ਕਰਦੀ ਆ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹਰ ਰਸ ਕੇ ਮਾਤੇ ਮਨ ਸਦਾ ਆਨੰਦ। ਮਨ ਸਦਾ ਆਨੰਦ। ਸੁਆਮੀ ਦੇ ਜੌਹਰ ਨਾਲ ਮਤਵਾਲਾ ਹੋ ਕੇ ਬੰਦਾ ਮਨੋਂ ਹਮੇਸ਼ਾ ਖੁਸ਼ ਰਹਿੰਦਾ ਹੈ। ਆਨ ਰਸਾ ਮੈਂ ਵਿਆਪੈ ਚਿੰਦ। ਮਹਾਰਾਜ ਜੀ ਕਹਿੰਦੇ, ਹੋਰਨਾਂ ਰੰਗ ਰਲੀਆਂ ਅੰਦਰ ਉਸ ਨੂੰ ਫਿਕਰ ਆਪ ਵਾਪਰਦਾ ਹੈ। ਹੋਰਨਾਂ ਰੰਗ ਰਲੀਆਂ ਅੰਦਰ ਉਸ ਨੂੰ ਫਿਕਰ ਆਪ ਵਾਪਰਦਾ ਹੈ। ਹਰ ਰਸ ਪੀਵੈ ਅਲਮਸਤ ਮਤਵਾਰਾ, ਆਨ ਰਸਾ ਸਭ ਹੋਸੀ ਰੀ। ਰਹਾਉ। ਜੋ ਵਾਹਿਗੁਰੂ ਦਾ ਅੰਮ੍ਰਿਤ ਪਾਨ ਕਰਦਾ ਹੈ, ਉਹ ਪੂਰਨ ਗੁੱਟ ਤੇ ਨਸ਼ਈ ਹੋ ਜਾਂਦਾ ਹੈ। ਜਿਵੇਂ ਬੰਦਾ ਸ਼ਰਾਬ ਪੀਂਦਾ ਹੈ, ਉਹ ਸ਼ਰਾਬ ਪੀਂਦਾ ਹੈ, ਪੂਰਾ ਨਸ਼ੇ ਦੇ ਵਿੱਚ ਗੁੱਟ ਹੋ ਜਾਂਦਾ ਹੈ। ਇਸੇ ਤਰ੍ਹਾਂ ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਰੂਪੀ ਅੰਮ੍ਰਿਤ ਨੂੰ ਪੀਂਦੇ ਨੇ, ਉਹ ਵੀ ਨਾਮ ਦੇ ਵਿੱਚ ਮਤਵਾਲੇ ਗੁੱਟ ਹੋ ਜਾਂਦੇ ਨੇ। ਮਹਾਰਾਜ ਜੀ ਕਹਿੰਦੇ, ਹੋਰ ਸਾਰੀਆਂ ਮਨ ਮੌਜਾਂ ਕੇਵਲ ਤੁੱਛ ਹਨ, ਹੇ ਬੰਦੇ, ਰਹਾਉ।
ਹਰ ਰਸ ਕੀ ਕੀਮਤ ਕਹੀ ਨ ਜਾਈ, ਹਰ ਰਸ ਸਾਧੂ ਹਾਟ ਸਮਾਏ। ਸਾਈਂ ਦਾ, ਮਹਾਰਾਜ ਜੀ ਕਹਿੰਦੇ, ਸਾਈਂ ਦੇ ਅੰਮ੍ਰਿਤ ਦਾ ਮੁੱਲ ਦੱਸਿਆ ਨਹੀਂ ਜਾ ਸਕਦਾ। ਸਾਈਂ ਦਾ ਅੰਮ੍ਰਿਤ ਸੰਤਾਂ ਦੀ ਦੁਕਾਨ ਅੰਦਰ ਟਿਕਿਆ ਹੋਇਆ ਹੈ। ਉਹ ਵਾਹਿਗੁਰੂ ਪਰਮੇਸ਼ਰ ਦਾ ਨਾਮ ਉਹ ਮਿਲਦਾ ਗੁਰਮੁਖ ਪਿਆਰੇ ਸਾਧੂ ਸੰਤਾਂ ਦੇ ਕੋਲੋਂ। ਆਖੋ ਸਤਨਾਮ। ਉਹਨਾਂ ਦੇ ਕੋਲੋਂ ਮਿਲਦਾ ਹੈ, ਉਹਨਾਂ ਦੇ ਅੰਦਰ ਟਿਕਿਆ ਹੋਇਆ।
ਲੱਖ ਕਰੋਰੀ ਮਿਲੇ ਨ ਕੇ, ਜਿਸੇ ਪ੍ਰਾਪਤ ਤਿਸ ਹੀ ਦੇਹ।
ਮਹਾਰਾਜ ਜੀ ਕਹਿੰਦੇ, ਲੱਖਾਂ ਅਤੇ ਕਰੋੜਾਂ ਰੁਪਈਆਂ ਨਾਲ ਕੋਈ ਜਣਾ ਇਸ ਨੂੰ ਪ੍ਰਾਪਤ ਨਹੀਂ ਕਰ ਸਕਦਾ। ਨਾਮ ਨੂੰ ਲੱਖਾਂ ਕਰੋੜਾਂ ਰੁਪਈਆਂ ਦੇ ਨਾਲ ਵੀ ਨਾਮ ਪ੍ਰਾਪਤ ਨਹੀਂ ਹੁੰਦਾ। ਇਹ ਤਾਂ ਗੁਰੂ ਦੀ ਬਖਸ਼ਿਸ਼ ਨਾਲ ਪ੍ਰਾਪਤ ਹੁੰਦਾ। ਗੁਰੂ ਦੀ ਬਖਸ਼ਿਸ਼ ਹੋ ਜਾਏ, ਕਿਰਪਾ ਹੋ ਜਾਏ ਤੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਪ੍ਰਾਪਤ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ, ਜਿਹਦੇ ਭਾਗਾਂ ਵਿੱਚ ਇਸ ਦਾ ਹਾਸਲ ਕਰਨਾ ਲਿਖਿਆ ਹੋਇਆ ਹੈ, ਕੇਵਲ ਉਸ ਨੂੰ ਹੀ ਗੁਰੂ ਜੀ ਦਿੰਦੇ ਹਨ।
ਨਾਨਕ ਚਾਖ ਪਏ ਬਿਸਮਾਦ, ਨਾਨਕ ਗੁਰ ਤੇ ਆਇਆ ਸਾਦ।
ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਇਸ ਨੂੰ ਚੱਖ ਕੇ ਨਾਨਕ ਚਕਰਤ ਹੋ ਗਿਆ ਹੈ। ਗੁਰਾਂ ਦੇ ਰਾਹੀਂ ਨਾਨਕ ਨੂੰ ਇਸ ਦਾ ਸਵਾਦ ਪ੍ਰਾਪਤ ਹੋਇਆ ਹੈ।
ਈਤ ਊਤ ਕਤ ਛੋਡ ਨ ਜਾਈ, ਨਾਨਕ ਗੀਧਾ ਹਰ ਰਸ ਮਾਹੀ।
ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਇੱਥੇ ਅਤੇ ਉੱਥੇ ਇਸ ਨੂੰ ਤਿਆਗ ਕੇ ਨਾਨਕ ਹੋਰ ਕਿਧਰੇ ਨਹੀਂ ਜਾਂਦਾ। ਨਾਨਕ ਰੱਬ ਦੇ ਜੌਹਰ ਦਾ ਚਾਹਵਾਨ ਮਤਵਾਲਾ ਹੋ ਗਿਆ ਹੈ। ਆਸਾ ਮਹੱਲਾ ਪੰਜਵਾਂ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਕਾਮ ਕ੍ਰੋਧ ਮੋਹ ਮਿਟਾਵੈ, ਸੁਟਕੈ ਦੁਰਮਤ ਆਪਣੀ ਧਾਰੀ। ਮਹਾਰਾਜ ਜੀ ਕਹਿੰਦੇ, ਜੇਕਰ ਪਤਨੀ ਆਪਣੇ ਭੋਗ ਬਿਲਾਸ, ਰੋਹ, ਲਾਲਚ, ਸੰਸਾਰੀ ਮਮਤਾ, ਮੰਦੀ ਅਕਲ ਅਤੇ ਆਪ ਮੁਹਾਰੇਪਣ ਨੂੰ ਛੱਡ ਤੇ ਮੇਟ ਦੇਵੇ,
ਹੋਏ ਨਿਮਾਣੀ ਸੇਵ ਕਮਾਵਹੀ, ਤਾ ਪ੍ਰੀਤਮ ਹੋਵੈ ਮਨ ਪਿਆਰੀ।
ਮਹਾਰਾਜ ਜੀ ਕਹਿੰਦੇ, ਮਸਕੀਨ ਹੋ ਕੇ ਆਪਣੇ ਸੁਆਮੀ ਦੀ ਸੇਵਾ ਕਰੇ, ਵਾਹਿਗੁਰੂ ਪਰਮੇਸ਼ਰ ਦੇ ਦਰ ਦੀ ਘਰ ਦੀ ਸੇਵਾ ਕਰੇ, ਤਦ ਉਹ ਆਪਣੇ ਪਿਆਰੇ ਦੇ ਦਿਲ ਦੀ ਲਾਡਲੀ ਹੋ ਜਾਂਦੀ ਹੈ। ਵਾਹਿਗੁਰੂ ਪਰਮੇਸ਼ਰ ਪਿਆਰੇ ਦੇ ਦਿਲ ਦੀ ਲਾਡਲੀ ਹੋ ਜਾਂਦੀ ਹੈ।
ਸੁਣ ਸੁੰਦਰ ਸਾਧੂ ਬਚਨ ਉਦਾਰੀ।
ਮਹਾਰਾਜ ਜੀ ਕਹਿੰਦੇ, ਸਰਵਣ ਕਰ ਹੇ ਸੋਹਣੀਏ, ਆਤਮਾ ਨੂੰ ਕਿਹਾ, ਸੰਤਾਂ ਗੁਰਾਂ ਦੀ ਬਾਣੀ ਦੁਆਰਾ ਤੇਰਾ ਪਾਰ ਉਤਾਰਾ ਹੋਵੇਗਾ। ਸੰਤਾਂ ਤੇ ਗੁਰਾਂ ਦੁਆਰਾ ਤੇਰਾ ਪਾਰ ਉਤਾਰਾ ਹੋਵੇਗਾ।
ਦੁਖ ਭੂਖ ਮਿਟੈ ਤੇਰੋ ਸਹਸਾ, ਸੁਖ ਪਾਵੈ ਤੂੰ ਸੁਖਮਣ ਨਾਰੀ। ਰਹਾਉ।
ਮਹਾਰਾਜ ਜੀ ਕਹਿੰਦੇ, ਤੇਰੀ ਪੀੜ, ਭੁੱਖ ਅਤੇ ਵਹਿਮ ਅਲੋਪ ਹੋ ਜਾਣਗੇ ਅਤੇ ਤੂੰ ਖੁਸ਼ ਚਿੱਤ ਵਾਲੀ ਇਸਤਰੀਏ ਆਨੰਦ ਪਾ ਲਵੇਂਗੀ। ਰਹਾਉ।
ਚਰਨ ਪਖਾਰ ਕਰੋ ਗੁਰ ਸੇਵਾ, ਆਤਮ ਸੁਖ ਬਿਖ ਤਿਆਸ ਨਿਵਾਰੀ।
ਗੁਰਾਂ ਦੇ ਪੈਰ ਧੋਣ ਅਤੇ ਉਹਨਾਂ ਦੀ ਟਹਿਲ ਕਮਾਉਣ ਦੁਆਰਾ ਆਤਮਾ ਪਵਿੱਤਰ ਹੋ ਜਾਂਦੀ ਹੈ ਤੇ ਪਾਪਾਂ ਦੀ ਤੇਹ ਬੁਝ ਜਾਂਦੀ ਹੈ।
ਦਾਸਨ ਕੀ ਹੋਏ ਦਾਸ ਦਾਸਰੀ, ਤਾ ਪਾਵੇ ਸੋਭਾ ਹਰ ਦੁਆਰੀ।
ਮਹਾਰਾਜ ਜੀ ਕਹਿੰਦੇ, ਜੇਕਰ ਤੂੰ ਵਾਹਿਗੁਰੂ ਦੇ ਗੋਲੇ ਦੇ ਟਹਿਲ ਬਣ ਜਾਵੇਂ, ਤਦ ਤੂੰ ਉਸ ਦੇ ਦਰਬਾਰ ਅੰਦਰ ਇੱਜ਼ਤ ਪਾ ਲਵੇਂਗੀ।
ਇਹੀ ਆਚਾਰ ਇਹੀ ਵਿਵਹਾਰਾ, ਆਗਿਆ ਮਾਨ ਭਗਤ ਹੋਏ ਤੁਮਾਰੀ।
ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਇਹ ਦਰੁਸਤ ਚਾਲ ਚੱਲਣ ਹੈ ਤੇ ਇਹੀ ਨਿਤ ਕਰਮ ਤੂੰ ਸੁਆਮੀ ਦੀ ਰਜ਼ਾ ਦੀ ਪਾਲਣਾ ਕਰੇ, ਇਹੀ ਤੇਰੀ ਉਪਾਸਨਾ ਹੈ।
ਜੋ ਇਹ ਮੰਤਰ ਕਮਾਵੈ, ਸੋ ਭਉਜਲ ਪਾਰ ਉਤਾਰੀ।
ਮਹਾਰਾਜ ਜੀ ਕਹਿੰਦੇ, ਜੋ ਇਸ ਜਾਦੂ ਦੀ ਕਮਾਈ ਕਰਦਾ ਹੈ, ਹੇ ਨਾਨਕ, ਉਹ ਭਿਆਨਕ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ। ਸੋ ਇੰਨਾ ਕਰਿਓ ਸਮਾਂ ਪ੍ਰਵਾਨ, ਕਿਉਂਕਿ ਉਧਰ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਹਨ, ਉਧਰ ਸੇਵਾ ਡਿਊਟੀ ਹੈ 6 ਤੋਂ 8। ਆਓ ਹੁਣ ਆਪਾਂ ਇੱਥੇ ਹੀ ਸਮਾਪਤੀ ਕਰੀਏ, 2 ਕੁ ਮਿੰਟ ਕਰ ਲਈਏ ਨਾਮ ਸਿਮਰਨ। ਆਓ ਫਿਰ ਅਰਦਾਸ ਹੁਕਮਨਾਮਾ ਸਾਹਿਬ ਕੜਾਹ ਪ੍ਰਸਾਦ ਦੀਆਂ ਦੇਗਾਂ ਲੈ ਕਰਕੇ ਫਿਰ ਆਪੋ ਆਪਣੇ ਘਰੋਂ ਵਿਹਾਰ ਕਰਨੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਸ਼ਲੋਕ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹ। ਬੋਲਿਆ ਕਰੋ, ਦੇਖੀ ਨਾ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਮ ਪਏ ਅਰਦਾਸ।